ਇੱਕ ਧਾਰਮਿਕ ਪ੍ਰੋਗਰਾਮ ਨੀਲੋ ਪੁਲ ਵਿਖੇ ਵਿਸ਼ੇਸ਼ ਤੌਰ ਤੇ ਗੁਰਨਾਮ ਸਿੰਘ ਚੜੂਨੀ ਵੀ ਪਹੁੰਚੇ, ਜਿੱਥੇ ਉਹਨਾਂ ਨੇ ਬੀਜੇਪੀ ਦਾ ਨਾਰਾ ਅਬ ਕੀ ਬਾਰ ਚਾਰ ਸੌ ਬਾਰ ਬਾਰੇ ਆਖਿਆ ਕਿ ਬੀਜੇਪੀ ਈਵੀਐਮ ਮਸ਼ੀਨਾਂ ਦੇ ਭਰੋਸੇ ਇਹ ਨਾਰਾ ਲਗਾ ਰਹੀ ਹੈ। ਜੇਕਰ ਬੈਲਟ ਪੇਪਰ ਨਾਲ ਚੋਣਾਂ ਕਰਵਾਈਆਂ ਜਾਣ ਤਾਂ ਉਸ ਦਾ ਨਤੀਜਾ ਹੋਰ ਹੀ ਹੋਵੇਗਾ। ਸਵਾਲਾਂ ਦੇ ਜਵਾਬ ਦਿੰਦੇ ਚੜੂਨੀ ਨੇ ਆਖਿਆ ਕਿ ਇਹ ਸਰਕਾਰਾਂ ਆਪਣੇ ਹੀ ਘਰ ਭਰਦੀਆਂ ਨੇ ਜਾਂ ਕਾਰਪੋਰੇਟ ਅਦਾਰਿਆਂ ਦੇ, ਜਿਹੜੇ ਕਿ ਇਹਨਾਂ ਨੂੰ ਚੰਦਾ ਦਿੰਦੇ ਨੇ। ਜਨਤਾ ਦਾ ਕੋਈ ਰਾਜ ਨਹੀਂ ਹੈ, ਲੋਕ ਰਾਜ ਖਤਮ ਹੋ ਚੁੱਕਿਆ, ਸਿਰਫ ਪਾਰਟੀ ਦਾ ਰਾਜ ਚੱਲ ਰਿਹਾ ਹੈ। ਸਮਰਾਲਾ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਰਿਪੋਰਟ।
ਦੇਖੋ, ਬੀਜੇਪੀ ਦਾ ਘਿਰਾਓ ਤੋਂ ਲੋਕ ਜਗ੍ਹਾ ਜਗ੍ਹਾ ਕਰ ਰਹੇ ਨੇ, ਲੋਕਾਂ ਦੇ ਅੰਦਰੋਂ ਇੱਕ ਗੁੱਸਾ ਫੁੱਟ ਰਿਹਾ ਵੀ ਸਰਕਾਰਾਂ ਜਿਹੜੀਆਂ ਨੇ ਉਹ ਜਨਤਾ ਵਾਸਤੇ ਨਹੀਂ ਬਣਦੀਆਂ, ਉਹ ਆਪਣੇ ਵਾਸਤੇ ਬਣਦੀਆਂ ਨੇ ਜਾਂ ਕਾਰਪੋਰੇਟ ਵਾਸਤੇ ਬਣਦੀਆਂ ਨੇ। ਜਾਂ ਤੇ ਆਪਣਾ ਘਰ ਭਰਦੇ ਨੇ ਜਾਂ ਉਹ ਕਾਰਪੋਰੇਟ ਦਾ ਘਰ ਭਰਦੇ ਨੇ। ਆਪਣੀ ਚੌਧਰ ਵਾਸਤੇ ਤੇ ਆਪਣੇ ਘਰ ਭਰਨ ਵਾਸਤੇ ਹੀ ਰਾਜਨੀਤੀ ਕਰਦੇ ਨੇ ਤੇ ਜਿਹੜਾ ਜਨਤਾ ਦੀ ਸੇਵਾ ਕਰਨ ਵਾਸਤੇ ਰਾਜਨੀਤੀ ਹੁੰਦੀ ਹੈ ਉਹ ਲੋਕ ਭੁੱਲ ਗਏ ਨੇ। ਤੇ ਉਹ ਗੁੱਸਾ ਲੋਕਾਂ ਦੇ ਵਿੱਚ ਜਿਹੜਾ ਫੁੱਟ ਰਿਹਾ ਹੈ, ਕਿਉਂਕਿ ਅਮੀਰ ਹੋਰ ਅਮੀਰ ਹੋ ਰਿਹਾ, ਗਰੀਬ ਹੋਰ ਗਰੀਬ ਹੋ ਰਿਹਾ। ਅੱਜ ਬੇਰੁਜ਼ਗਾਰੀ ਇੰਨੀ ਹੋ ਗਈ ਹੈ ਕਿ ਲੋਕ ਆਪਣੇ ਦੇਸ਼ ਨੂੰ ਛੱਡ ਕੇ, ਆਪਣੇ ਰੰਗਲੇ ਪੰਜਾਬ ਨੂੰ ਛੱਡ ਕੇ ਜਿਹੜੇ ਨੇ ਉਹ ਬਾਹਰ ਨੂੰ ਭੱਜ ਰਹੇ ਨੇ। ਅੱਗੇ ਪਿੰਡ ਦੇ ਪਿੰਡ ਜਿਹੜੇ ਨੇ ਉਹ ਨੌਜਵਾਨਾਂ ਤੋਂ ਖਾਲੀ ਹੋ ਰਹੇ ਨੇ। ਤੇ ਇਹ ਜਿਹੜੇ ਸਾਰੇ ਰਿਜ਼ਲਟ ਸਾਡੇ ਸਾਹਮਣੇ ਆ ਰਹੇ ਨੇ, ਇਹ ਬੜਾ ਗੰਭੀਰ ਹਾਲਾਤ ਇੱਕ ਟਾਈਮ ਪੈਦਾ ਹੋਣੇ ਨੇ, ਕਿਉਂਕਿ ਦੇਸ਼ ਦੀ ਪੂਰੀ ਪ੍ਰਾਪਰਟੀ ਜਿਹੜੀ ਹੈ ਉਹ ਕਾਰਪੋਰੇਟ ਨੂੰ ਵੇਚੀ ਜਾ ਰਹੀ ਹੈ ਜਾਂ ਉਹਨਾਂ ਨੂੰ ਦਾਨ ਕੀਤੀ ਜਾ ਰਹੀ ਹੈ। ਪੰਦਰਾਂ ਲੱਖ ਕਰੋੜ ਪਿਛਲੇ ਦਸ ਸਾਲਾਂ ਦੇ ਵਿੱਚ ਉਹਨਾਂ ਨੂੰ ਮਾਫ ਕਰ ਚੁੱਕੇ ਹੈ ਤੇ ਅਰਬਾਂ ਖਰਬਾਂ ਦੀ ਸਾਰੀ ਪ੍ਰਾਪਰਟੀ ਜਿਹੜੀ ਸਰਕਾਰ ਦੀ ਹੁੰਦੀ ਸੀ ਜਾਂ ਜਨਤਾ ਦੀ ਕਹਿੰਦੇ ਹੁੰਦੀ ਸੀ, ਭਾਵੇਂ ਉਹ ਟ੍ਰੇਨਾਂ ਨੇ, ਭਾਵੇਂ ਉਹ ਹਵਾਈ ਅੱਡੇ ਆ, ਉਹ ਬੰਦਰਗਾਹਾਂ ਹੈ, ਉਹ ਕੰਪਨੀ ਆ, ਉਹ ਬੈਂਕ ਨੇ, ਸਭ ਕੁਝ ਵੇਚੀ ਜਾ ਰਹੇ ਨੇ ਤੇ ਉਹ ਗੁੱਸਾ ਜਨਤਾ ਦੇ ਵਿੱਚ ਫੁੱਟ ਰਿਹਾ। ਜਿਹੜਾ ਇਹ ਕਿਸਾਨ ਜਿਹੜਾ ਯੂਨੀਅਨ ਹੈ ਉਹਨਾਂ ਵੱਲੋਂ ਕੋਈ ਇਸ ਤਰ੍ਹਾਂ ਦਾ ਹੈ ਵੀ ਨਹੀਂ ਕਿ ਇਹਨਾਂ ਨੂੰ ਕੋਈ ਕੁੱਟਮਾਰ ਕਰੋ ਜਾਂ ਕੋਈ ਇਸ ਤਰ੍ਹਾਂ ਦੀ ਕਰੋ, ਪਰ ਇੱਕ ਲੋਕਾਂ ਦੇ ਵਿੱਚ ਇੱਕ ਆਕਰੋਸ਼ ਜਿਹੜਾ ਹੈ, ਗੁੱਸਾ ਜਿਹੜਾ ਹੈ ਉਹ ਆ ਰਿਹਾ। ਉਹਨੂੰ ਬਦਲਣ ਵਾਸਤੇ ਭਾਵੇਂ ਕੁਝ ਵੀ ਵਰਡ ਬਦਲਦੇ ਵਰਤਦੇ ਰਹਿਣ ਵੀ ਇਹ ਇਹ ਕਰਾ ਰਹੇ ਨੇ, ਇਹ ਉਹ ਪਾਰਟੀ ਕਰਾ ਰਹੀ ਹੈ, ਪਰ ਵਾਸਤਵਿਕਤਾ ਇਹ ਹੈ ਕਿ ਵੀ ਜਨਤਾ ਜਿਹੜੀ ਹੈ ਇਹਨਾਂ ਨੇ ਤਾਂ ਵੱਧ ਦੁਖੀ ਹੈ। ਪਰ ਇੱਕ ਹੋਰ ਮੈਂ ਤੁਹਾਡੇ ਮਾਧਿਅਮ ਤੋਂ ਮੈਸੇਜ ਦੇਣਾ ਚਾਹਾਂਗਾ ਵੀ ਜਿਹੜੇ ਇਹਨਾਂ ਨੂੰ ਬਦਲ ਕੇ ਦੂਜੇ ਆਉਣਗੇ ਨਾ ਚੰਗੇ, ਉਹ ਵੀ ਕੋਈ ਨਹੀਂ ਆਉਂਦੇ। ਜਦੋਂ ਕਾਂਗਰਸ ਖਰਾਬ ਸੀ, ਕਾਂਗਰਸ ਨੂੰ ਬਦਲ ਕੇ ਆਪਾਂ ਬੀਜੇਪੀ ਲਿਆਂਦੀ ਸੀ ਵੀ ਕਾਂਗਰਸ ਨੂੰ ਹਰਾਉਣਾ ਹੈ, ਬੀਜੇਪੀ ਆ ਗਈ, ਇਹ ਉਹਨਾਂ ਦੇ ਵੀ ਪਿਓ ਨਿਕਲੇ। ਤੇ ਜਦੋਂ ਇਹਨਾਂ ਨੂੰ ਕੁੱਟ ਮਾਰ ਕੇ ਭਜਾਵਾਂਗੇ, ਹੋਰ ਦਾ ਰਾਜ ਆਏਗਾ ਚੰਗਾ, ਉਹਨੇ ਵੀ ਕੋਈ ਨਹੀਂ ਕਰਨਾ। ਕਿਉਂ? ਕਿਉਂਕਿ ਇਹਨਾਂ ਨੂੰ ਆਦਤ ਪੈ ਗਈ ਹੈ ਵੀ ਇੱਕ ਜਿਹੜਾ ਕੁੱਟੇਗਾ, ਆਪੋਜੀਸ਼ਨ ਨਹੀਂ ਬੋਲਦੀ, ਆਪੋਜੀਸ਼ਨ ਚੁੱਪ ਰਹੇਗੀ। ਉਹ ਸੋਚਦੇ ਵੀ ਚੰਗਾ ਜਨਤਾ ਨੂੰ ਕੁੱਟਣ ਦਿਓ, ਤੇ ਜਨਤਾ ਜਿੰਨੀ ਕੁੱਟੇਗੀ ਓਨੀ ਉਸ ਪਾਰਟੀ ਦੇ ਵਿਰੁੱਧ ਹੋਏਗੀ। ਇਹੋ ਹੀ ਬਸ ਰਾਜਨੀਤੀ ਇੱਥੇ ਹੋ ਰਹੀ ਹੈ। ਉਸ ਤੋਂ ਦੁਖੀ ਹੁੰਦੇ ਨੇ ਤੇ ਦੂਜੇ ਨੂੰ ਬਦਲਦੇ, ਦੂਜੇ ਨੂੰ ਦੁਖੀ ਹੁੰਦੇ ਨੇ। ਮੈਂ ਕਹਿੰਦਾ ਜਾਂ ਸਰਕਾਰ ਤੇ ਜਿਹੜੀ ਹੈ ਇੱਥੇ ਜਨਤਾ ਦਾ ਰਾਜ ਹੋਣਾ ਚਾਹੀਦਾ ਸੀ, ਜਿਹਦੇ ਵਾਸਤੇ ਭਗਤ ਸਿੰਘ ਵਰਗੇ ਸ਼ਹੀਦ ਫਾਂਸੀਆਂ ਤੇ ਚੜ੍ਹ ਗਏ। ਇਹ ਜਨਤਾ ਦਾ ਰਾਜ ਨਹੀਂ ਹੋਇਆ, ਇਹ ਪਾਰਟੀ ਦਾ ਰਾਜ ਹੈ। ਨੇਤਾ ਨੂੰ, ਤੁਹਾਡਾ ਐਮਐਲਏ ਹੈ ਜਿਹੜੀ ਵੀ ਪਾਰਟੀ ਦਾ, ਉਹਨੂੰ ਆਪਣੀ ਪਾਰਟੀ ਦੇ ਬੌਸ ਦੀ ਚਮਚਾਗਿਰੀ ਕਰਨੀ ਪਏਗੀ, ਨਾ ਕਿ ਜਨਤਾ ਦੀ। ਇੱਥੇ ਚੁਣਾਵ ਦਾ ਸਿਸਟਮ ਹੀ ਬਦਲਣਾ ਚਾਹੀਦਾ ਹੈ। ਇੱਕ ਈਵੀਐਮ ਤੋਂ ਨਾ ਹੋਵੇ, ਡਾਇਰੈਕਟ ਇਲੈਕਸ਼ਨ ਹੋਵੇ। ਦੂਜਾ, ਇਸ ਤਰ੍ਹਾਂ ਇਲੈਕਸ਼ਨ ਹੋਵੇ ਜਿਸ ਤਰ੍ਹਾਂ ਜਿਵੇਂ ਪੰਚਾਇਤ ਜਿਵੇਂ ਪੰਚਾਇਤ ਦਾ ਹੁੰਦਾ ਹੈ, ਸਰਪੰਚ ਦੇ ਮੁਕਾਬਲੇ ਸਰਪੰਚ ਖੜਦਾ ਹੈ, ਇਸੇ ਤਰ੍ਹਾਂ ਪੀਐਮ ਦਾ ਮੁਕਾਬਲੇ ਪੀਐਮ ਖੜਾ, ਸੀਐਮ ਦੇ ਮੁਕਾਬਲੇ ਸੀਐਮ ਖੜਾ। ਨਾਰਾ ਤੇ ਜੋ ਮਰਜ਼ੀ ਦੇਈ ਜਾਣ, ਕੋਈ ਰੋਕ ਥੋੜਾ ਹੀ ਸਕਦਾ। ਉਹ ਤੇ ਈਵੀਐਮ ਦੇ ਭਰੋਸੇ ਤੇ ਦੇ ਰਹੇ ਨੇ। ਈਵੀਐਮ ਬਾਹਰ ਕੱਢ ਦਿਓ, ਬੈਲਟ ਪੇਪਰ ਨਾਲ ਚੁਣਾਵ ਕਰਾਓ, ਆਪੇ ਪਤਾ ਲੱਗ ਜਾਏਗਾ ਕਿੰਨੀ ਕੁ ਹੁੰਦੀਆਂ ਨੇ। ਪੰਜਾਬ ਦਾ ਤਾਂ ਸੌ ਗੁਣ ਚੰਗਾ ਹੈ। ਜੇ ਤੁਸੀਂ ਜਾ ਕੇ ਉਹਦਾ ਬਿਹਾਰ ਵਰਗੇ ਸਟੇਟਾਂ ਦਾ, ਪੱਛਮੀ ਯੂਪੀ ਵਰਗੇ ਸਟੇਟਾਂ ਦਾ, ਜੇ ਤੁਸੀਂ ਉੜੀਸਾ ਵਰਗੇ ਸਟੇਟਾਂ ਦਾ ਹਾਲ ਦੇਖ ਲਓ ਜਾ ਕੇ। ਦੋ ਹਜ਼ਾਰ ਚੌਦਾਂ ਦੇ ਵਿੱਚ ਅੰਕੜਾ ਆਇਆ ਸੀ ਉੜੀਸਾ ਦਾ ਖੇਤੀ ਦਾ, ਨੌ ਸੌ ਰੁਪਏ ਮਹੀਨਾ ਆਮਦਨ ਇੱਕ ਪਰਿਵਾਰ ਦੀ, ਨੌ ਸੌ ਰੁਪਏ ਮਹੀਨਾ ਦੋ ਹਜ਼ਾਰ ਚੌਦਾਂ ਦੀ, ਕਿਵੇਂ ਜਿਉਂਦੇ ਹੋਣੇ? ਇਹ ਸਰਕਾਰਾਂ ਜਿਹੜੀਆਂ ਨੇ, ਇਹ ਇਹ ਆਪਣੇ ਘਰ ਭਰਦੀਆਂ ਨੇ, ਮੈਂ ਦੱਸ ਹਟਿਆ, ਜਾਂ ਕਾਰਪੋਰੇਟ ਦੀ ਦਲਾਲ ਜਿਹੜੇ ਇਹਨਾਂ ਨੂੰ ਚੰਦਾ ਦਿੰਦੇ ਨੇ। ਇਹ ਜਨਤਾ ਦੀ ਸਰਕਾਰ ਹੈ ਹੀ ਨਹੀਂ, ਜਨਤਾ ਰਾਜ ਹੈ ਹੀ ਨਹੀਂ, ਲੋਕ ਰਾਜ ਹੈ ਹੀ ਨਹੀਂ, ਪਾਰਟੀ ਰਾਜ।
ਦੇਖਿਆ ਜਾਵੇ ਤਾਂ ਬੜੇ ਬੜੇ ਲੀਡਰ ਵੀ ਬੀਜੇਪੀ ਜੁਆਇਨ ਕਰ ਰਹੇ ਪੰਜਾਬ ਦੇ, ਹੁਣ ਪਿਛਲੇ ਦਿਨਾਂ 'ਚ ਕਈ ਹੋਏ ਨੇ।
ਅੱਧੇ ਦੇ ਅੱਧੇ ਦੇ ਕੁੱਟ-ਕੁੱਟ ਕੇ ਕਰ ਰਹੇ ਨੇ ਜਾਂ ਬੀਜੇਪੀ ਜੁਆਇਨ ਕਰ ਰਹੇ ਨੇ, ਜੇਲ੍ਹ ਜਾਣਗੇ। ਇਹ ਤੋਂ ਅੱਗੇ ਹੋਰ ਆਏਗਾ ਜਿਹੜਾ ਕੇਸਾਂ 'ਚ ਵੀ ਨਹੀਂ ਫਸੇਗਾ। ਫਰਜ਼ ਕਰੋ ਕੋਈ ਚੰਗਾ ਬੰਦਾ ਕੋਈ ਇਸ ਤਰ੍ਹਾਂ ਦਾ ਆ ਜਾਂਦਾ ਵੀ ਉਸ ਤੇ ਉਹਨੇ ਕੋਈ ਗਲਤੀ ਕੀਤੀ ਹੀ ਨਹੀਂ, ਉਹਨੇ ਕੁਝ ਕਮਾਇਆ ਹੀ ਨਹੀਂ ਤੇ ਬੋਲਣੋਂ ਹਟਦਾ ਨਹੀਂ, ਉਹਨੂੰ ਮਰਵਾਉਣਗੇ। ਅੱਗੇ ਇਹ ਵੀ ਆਏ। ਕੇਜਰੀਵਾਲ ਬੀਜੇਪੀ ਜੁਆਇਨ ਕਰ ਜਾਂਦਾ ਤੇ ਬਾਹਰ ਰਹਿੰਦਾ। ਜੇ ਕੇਸੀਆਰ ਦੀ ਕੇਸੀਆਰ ਬੀਜੇਪੀ ਜੁਆਇਨ ਕਰਦਾ ਤੇ ਕੇਸੀਆਰ ਦੀ ਲੜਕੀ ਜੇਲ੍ਹ ਚ ਨਾ ਜਾਂਦੀ। ਸਭ ਤੋਂ ਵੱਡਾ ਅੱਜ ਤੱਕ ਦਾ ਕਿਸਾਨਾਂ ਦਾ ਜਿਹੜਾ ਸਭ ਤੋਂ ਚੰਗੇ ਕੰਮ ਉਹਨੇ ਕੀਤੇ ਨੇ, ਉਹ ਉਹਦੀ ਲੜਕੀ ਨੂੰ ਚੱਕ ਕੇ ਜੇਲ੍ਹ ਚੋਂ।